ਰੇਲਵੇ ਪੋਰਸਟਰੇਸ਼ਨ ਤੇ ਐਸਐਚਓ ਨੇ ਇੱਕ ਔਰਤ ਦੇ ਨਾਲ ਬਤਮੀਜ਼ੀ ਕੀਤੀ ਐਸਐਚ ਤੇ ਇਲਜ਼ਾਮ ਲੱਗ ਰਹੇ ਨੇ ਕਿ ਜਦੋਂ ਇੱਕ ਔਰਤ ਉਥੋਂ ਲੰਘੀ ਜਾ ਰਹੀ ਸੀ ਤਾਂ ਇਸ ਨੇ ਔਰਤ ਨੂੰ ਜ਼ਬਰਦਸਤੀ ਫੜਿਆ ਜਿਸ ਤੋਂ ਬਾਅਦ ਔਰਤ ਨੇ ਰੋਲਾ ਪਾ ਦਿੱਤਾ ਉਸ ਤੋਂ ਬਾਅਦ ਇਸ ਐਸਐਚਓ ਤੋਂ ਜਿਸ ਨੂੰ ਕਿ ਸ਼ਰਾਬੀ ਹਾਲਤ ਵਿੱਚ ਦੱਸਿਆ ਜਾ ਰਿਹਾ ਹੈ ਅਤੇ ਉੱਥੇ ਕਾਫੀ ਹੰਗਾਮਾ ਹੋਇਆ ਦੂਜੇ ਪਾਸੇ ਐਸਐਚਓ ਸਾਹਿਬ ਵੀ ਆਪਣੀ ਵਰਦੀਦਾਰ ਰੂਪ ਦਿਖਾਉਂਦਾ ਨਜ਼ਰ ਆਇਆ ਹਾਲਾਂਕਿ ਫਿਲਹਾਲ ਉਹ ਬਿਨਾ ਵਰਦੀ ਤੋਂ ਸੀ ਪਰ ਉਸਨੇ ਜੋ ਹਰਕਤ ਕੀਤੀ ਉਸ ਤੋਂ ਬਾਅਦ ਮਹਿਲਾ ਨੇ ਖੂਬ ਹੰਗਾਮਾ ਕੀਤਾ ਆਓ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਸਾਡੇ ਲਈ ਤੂੰ ਨਾਰਮਲ ਬੰਦਾ ਹੈ ਤੂੰ ਕਰ ਤੂੰ ਕਰ ਮੈਂ ਤਾਂ ਤੂੰ ਸੋਚ ਨਾ ਸਰਾਬ ਕਰ ਤੂੰ ਕਰ ਉਹ ਦੱਸੋ ਵੀ ਮੈਂ ਕਾਸਤੂ ਕੌਣ ਆ ਦੱਸ ਮੈਂ ਤੈਨੂੰ ਤਾਂ 5 ਮਿੰਟ ਬੇਟ ਮੈਂ ਹੁਣ ਹੁਣੇ ਦੱਸ ਬੈਠ 5 ਮਿੰਟ ਵੇਟ ਕਰ ਨਾ ਯਾਰ ਹੁਣ ਪੀ ਕੇ ਤੁਸੀ ਲੱਗਿਆ ਉਹ ਜਨਾਬ ਜਨਾਬ ਗਲਤ ਕਰ ਤੇ ਉੱਪਰ ਖੜੇ ਹਾਂ ਤੁਸੀਂ ਖੜੇ ਆ ਤੂੰ ਚਪੇੜਾ ਵੀ ਮਾਰੀ ਜਾਂਦੇ ਲੜੀ ਦੇ ਅੱਛਾ ਅੱਛਾ ਆ ਜਾ ਉਹ ਆ ਇਧਰ ਆ ਖੜਿਆ ਉਹ ਬੜਾ ਟੱਪਰੀ ਹੋ ਜਾ ਸਾਰਾ ਸਤੋ ਤੁਸੀਂ ਖੜੀ ਰਹੀ ਰਹੋ ਤੁਸੀਂ ਬਦੌਟ ਬੱਗ ਤੁਸੀਂ ਬਦੌੜਤ ਕਰਨੀ ਜਾ ਕੇ ਹੋਗੀ ਇਹ ਕੱਢਣ ਦੇ ਸਟੈਪ ਕਰ ਰਹੇ ਆ ਕਿ ਚੰਗੀ ਵਾਲਾ ਸਾਡੇ ਉਹ ਵੀ ਵੀਡੀਓ ਬੈਠੇ ਸਰ ਤੋਂ ਵੀਡੀਓ ਹੈਗੀ ਆ ਬਦੌੜਤ ਮਾਰੀ ਤੁਸੀਂ ਜਾ ਕੇ ਤੁਸੀਂ ਆਨ ਡਿਊਟੀ ਬੈਠੇ ਹੋ ਜੇ 1 ਵਜੇ ਉਹ ਮੰਨ ਲਾ ਫਿਰ ਅੱਛਾ ਅੱਛਾ ਜੇ ਤੁਸੀਂ ਡਿਊਟੀ ਆਨ ਹੀ ਹੈਗੇ ਤੁਸੀਂ ਬਦੌੜਤ ਮਾਰਨੀ ਕਿੱਥੇ ਬੈਠੇ ਹੋ ਕੀਰਦੇ ਕੋਲ ਆ ਕੇ ਪਰ ਨਾ ਸੀ ਨਹੀਂ ਤੁਹਾਨੂੰ ਨਹੀਂ ਪਤਾ ਕਿ ਐਸਐਚਓ ਐਸਐਚਓ ਚਾਰਜ ਇੰਚਾਰਜ ਨੂੰ ਇੱਥੇ ਬਦੌੜਵਾਲੀ ਦੇਣਾ ਸਰ ਜੀ ਆ ਕਿਹਿਆ ਕੁਆਟਰ ਕਿਉਂ ਮੇਰੇ ਕੁਆਟਰ ਉੱਠਣਾ ਹੈ ਤੁਸੀਂ ਮੇਰਾ ਕੁਆਟਰ ਹੈ ਕੁਆਟਰ ਤੁਸੀਂ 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 ਦਫ਼ਤਰ ਜਾ ਕੇ ਬੈਠੇ ਹੋ ਆਪਣੇ ਬਦੌੜਵਾਲੀ ਉਹ ਮੈਂ ਕੁਆਟਰ 'ਚ ਬੈਠਾ ਹਾਂ ਜਦੋਂ ਇਸ ਸਾਰੀ ਘਟਨਾ ਨੂੰ ਲੈ ਕੇ ਇਸ ਐਸਐਚਓ ਦੇ ਨਾਲ ਗੱਲ ਕੀਤੀ ਤਾਂ ਉਹ ਗੱਲਬਾਤੋਂ ਪਾਜ਼ਾ ਨਜ਼ਰ ਆਇਆ ਆਓ ਇੱਕ ਨਜ਼ਰ ਇਸ ਵੀਡੀਓ ਤੇ ਮਾਰਦੇ ਹਾਂ ਤੇ ਸੁਣਦੇ ਹਾਂ ਕਿ ਕੀ ਕਿਹਾ ਕੀ ਨਾ ਤੁਹਾਡੇ ਕਿ ਲੈ ਮੈਂ ਸਾਬੀਰ ਸੇਦਾਰ ਸਿੰਘ ਹਾਂਜੀ ਚੌਕੀ ਚੌਥੇ ਫਲੋਰ ਹਾਂਜੀ ਇਥੇ ਕੁਆਟਰ ਨਿਕਲੇ ਆ ਤੇ ਲੇਡੀ ਸੀ ਲੇਡੀ ਫੋਰਥ ਫੋਰਥ ਤੇ ਗੱਲ ਕਰ ਰਹੀ ਸੀ ਠੀਕ ਆ ਫੋਰਥ ਤੇ ਗੱਲ ਕਰਦੀ ਮੈਨੂੰ ਅੱਛਾ ਲੱਗਾ ਠੀਕ ਵੀ ਉਹ ਫੋਨ ਤੇ ਕਿਦਾਂ ਕਰ ਰਹੀ ਠੀਕ ਆ ਫਿਰ ਮੈਂ ਉਹ ਪੁੱਛਿਆ ਉਹ ਥੋੜਾ ਅਗੋ ਹੋਰ ਨਹੀਂ ਸਰ ਤੁਹਾਨੂੰ ਕਿਉਂ ਇਹ ਮੈਂ ਗੱਲ ਕਰੀ ਤੁਹਾਨੂੰ ਅੱਛਾ ਕਿਉਂ ਨਹੀਂ ਲੱਗਾ ਫੋਨ ਤਾਂ ਕਿਸੇ ਨਾਲ ਆਪਣੇ ਘਰ ਦੇ ਵੀ ਗੱਲ ਕਰ ਸਕਦੇ ਤੁਹਾਨੂੰ ਅੱਛਾ ਕਿਉਂ ਨਹੀਂ ਲੱਗਾ ਤੁਸੀਂ ਇੰਟਰਫੇਅਰ ਕਿਉਂ ਕੀਤਾ ਉਹਦੇ ਫੋਨ ਤੇ ਤੁਸੀਂ ਇੰਟਰਫੇਅਰ ਉਹ ਸੁਣ ਫੋਰਥ ਤੁਹਾਡੇ ਤੁਹਾਡੇ ਕੋਲ ਕੀ ਅਧਿਕਾਰ ਸੀ ਉਹਦੇ ਇੰਟਰ ਉਹਦੇ ਫੋਨ ਵਿੱਚ ਇੰਟਰਫੇਅਰ ਕਰਦਾ ਤੁਹਾਡੇ ਕੋਲ ਕੀ ਅਧਿਕਾਰ ਆ ਉਹ ਤਾਂ ਬੰਦਾ ਗਿਆ ਹੋ ਬਾਹਰ ਕਿਹਦਾ ਚਾਹੇ ਬਾਹਰ ਗਿਆ ਹੋਵੇ ਚਾਹੇ ਨਾ ਗਿਆ ਹੋਵੇ ਤੁਸੀਂ ਕੀ ਲੈਣਾ ਤੋਂ ਤੁਸੀਂ ਕੀ ਲੈਣਾ ਸੀ ਜੋ ਮਰਜ਼ੀ ਕਰੀ ਜਾ ਹਾਂ ਜੋ ਬਾਹਰ ਕੀ ਅਧਿਕਾਰ ਆ ਜੋ ਮਰਜ਼ੀ ਤੁਸੀਂ ਰੋਡ ਤੇ ਜਾ ਰਹੀ ਸੀ ਰੋਡ ਤੇ ਜਾ ਰਹੀ ਸੀ ਤੁਹਾਡਾ ਵਿੱਚ ਇੰਟਰਫੇਅਰ ਹਰੋਂ ਪ੍ਰਾਈਮ ਕਰਦੀ ਸੀ ਕੋਈ ਉਹ ਯਾਰ ਫੋਨ ਤੇ ਗੱਲ ਕਰਦੇ ਗੱਲ ਕਰ ਤੁਸੀਂ ਤੁਹਾਨੂੰ ਕੀ ਆ ਉਹਦੇ ਨਾਲ ਦਖਲ ਅੰਦਾਜ਼ੀ ਤੁਹਾਡੇ ਨਾਲ ਤੁਹਾਡੇ ਨਾਲ ਉਹ ਦੀ ਦਖੰਦਾਜੀ ਫੋਨ ਦਾ ਕੀ ਮੈਂ ਤਾਂ ਜਾਣਦੀ ਨਹੀਂ ਉਹਨੂੰ ਤੁਸੀਂ ਉਹਨਾਂ ਨੂੰ ਉਹਨਾਂ ਨੂੰ ਮੈਸੇਜ ਵੀ ਕੀਤਾ ਹੈ ਮੈਂ ਤਾਂ ਸਿਰਫ ਫੋਨ ਵਾਰ ਹੀ ਪੁੱਛਿਆ ਤੁਸੀਂ ਵੱਤਮੀ ਜੀ ਕਿਉਂ ਕੀਤੀ ਤਾਂ ਹੈਲੋ ਹੈਲੋ ਮੈਂ ਇੱਕ ਵਾਰੀ ਪੁੱਛਿਆ ਕਹਿੰਦਾ ਕਿਉਂ ਕਿਉਂ ਇਹ ਫੋਨ ਪੁੱਛਦਾ ਕਿਉਂ ਤੱਕੇ ਨਾਲ ਕਿਉਂ ਖਿੱਚ ਦਿੱਤੀ ਤੱਕੇ ਨਾਲ ਉਹਦੇ ਵੀ ਲੇਡੀ ਨੂੰ ਹੱਥ ਫੜ ਕੇ ਗਿਆ ਤੁਸੀਂ ਹੰਦਾ ਖਿੱਚ ਕੇ ਖਿੱਚ ਕੇ ਅੰਦਰ ਖੜੇ ਹਾਂ ਤੁਸੀਂ ਖੜੇ ਆ ਤੁਸੀਂ ਚੇੜਾ ਵੀ ਮਾਰੀਆਂ ਤੇ ਲੇਡੀ ਦੇ ਅੱਛਾ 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 ਓਏ ਇਧਰ ਆਓ ਸਰਿਆਓ ਫਿਰ ਟੱਬਰੀ ਆਓ ਇਧਰ ਆਜੋ ਸਾਰਾ ਸਤੋ ਤੁਸੀਂ ਡਿਊਟੀ ਆ ਸਰ ਉਹ ਕੇ ਤੁਸੀਂ ਤੁਸੀਂ ਬਦੌੜ ਬਾਕੀ ਤੁਸੀਂ ਬਦੌੜ ਦੇ ਹੋਗੇ ਏਦਾਂ ਦੇ ਸਟੈਪ ਕਰ ਰਹੇ ਆ ਕਿ ਚੰਗੀ ਵਾਲੇ ਉਹ ਵੀ ਵੀਡੀਓ ਬੈਠੀ ਸਰ ਤੋਂ ਵੀਡੀਓ ਹੈਗੀ ਆ ਬਦੌੜ ਵਰਤੀ ਤੁਸੀਂ ਜਾ ਕੇ ਤੁਸੀਂ ਆਨ ਡਿਊਟੀ ਬੈਠੇ ਚਿਹਰ ਤੇ ਜਾ ਕੇ ਬੰਦੇ ਉਹ ਵੀ ਮਾਮਲਾ ਸਰ ਅੱਛਾ ਅੱਛਾ ਜੇ ਤੁਸੀਂ ਡਿਊਟੀ ਆਨ ਨਹੀਂ ਹੈਗੇ ਤੁਸੀਂ ਬਦੌੜ ਵਰਦੀ ਤੋਂ ਕਿੱਥੇ ਬੈਠੇ ਤੁਸੀਂ ਚਿਹਰ ਤੇ ਕੋ ਜਾ ਕੇ ਬੈਠੇ ਤੁਸੀਂ ਨਹੀਂ ਤੁਹਾਨੂੰ ਨਹੀਂ ਪਤਾ ਵੀ ਐਸਐਚ ਤੋਂ ਐਸਐਚਓ ਇੰਚਾਰਜ ਇੰਚਾਰਜ ਹੁੰਦਾ ਤੇ ਬਦੌੜ ਵਰਦੀ ਕਿਹਦੇ ਨਾਲ ਸਰ ਜਾ ਕੇ ਇਹ ਕਿਹਾ ਕੁਆਟਰ ਕਿਉਂ ਮੇਰੇ ਕੁਆਟਰ ਉੱਲੋ ਮੇਰਾ ਕੁਆਟਰ ਕੁਆਟਰ ਤੁਸੀਂ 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 ਦਫ਼ਤਰ ਜਾ ਕੇ ਬੈਠੇ ਹੋ ਆਪਣੇ ਬਦੌੜਵਾਰ ਦੀ ਉਹ ਮੈਂ ਕੁਆਟਰ 'ਚ ਬੈਠਾ ਹਾਂ ਕੁਆਟਰ 'ਚ ਹੀ ਹੁੰਦਾ ਬਸ ਕੋਈ ਚਤਰਾਂ ਵਾਲੀ ਗੱਲ ਨਹੀਂ ਸਰ ਉਹ ਵਾੜ ਦਾ ਵੀਡੀਓ ਹੈਗੀ ਆ ਬੈਠਿਆਂ ਵੀ ਉੱਥੇ ਚੇਰ ਜੋ ਮਰਜ਼ੀ ਕਰ ਲਈ ਯਾਰ ਤੁਸੀਂ ਉਹ ਲੇਡੀ ਨਾਲ ਕੋਈ ਗੱਲ ਕੀਤੀ ਉਹ ਫੋਨ ਸੁਣਦੀ ਸੀ ਉਹਦੇ ਕੋ ਦਾ ਕੋਈ ਆਪਣਾ ਮੈਟਰ ਹੋ ਸਕਦਾ ਤੁਸੀਂ ਕੋਈ ਗੱਲ ਕੀਤੀ ਉਹਨਾਂ ਨਾਲ ਅੱਛਾ ਅੱਛਾ ਤੁਸੀਂ ਕੋਈ ਗੱਲ ਕੀਤੀ ਮੈਂ ਤਾਂ ਇਹੀ ਪੁੱਛਿਆ ਵੀ ਵੀਵਾ ਕਿਦਾਂ ਗੱਲ ਕਰਦੀ ਕਿਉਂ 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 ਸਰ ਕਿਉਂ ਤਾਂ ਲੜਾਈ ਹੁੰਦੀ ਆ ਕੋਈ ਲੜਦਾ ਫਿਰ ਨਾ ਤੂੰ ਹਾਂ ਮੈਂ ਲੜਨ ਦੀ ਗੱਲ ਕਰਦਾ ਹਾਂ ਤੁਸੀਂ ਇੰਟਰਵਿਊ ਕਿਉਂ ਕੀਤਾ ਉਹਦੇ ਫੋਨ ਯਾਰ ਅਸੀਂ ਪੁਲਿਸ ਅਫਸਰ ਹਰ ਅੱਖ ਸਾਡੀ ਨਾਲੇ ਤੁਸੀਂ ਕਹਿੰਦੇ ਮੈਂ ਹੁਣ ਡਿਊਟੀ ਨਹੀਂ ਹੈਗਾ ਫੇਰ ਤੁਸੀਂ ਪੁੱਛਿਆ ਯਾਰ ਅਫਸਰ ਤੇ ਮੈਂ ਕਿਉਂ ਜਦ ਬੰਦਾ ਆਫ ਡਿਊਟੀ ਹੁੰਦਾ ਪੁਲਿਸ ਅਫਸਰ ਨਹੀਂ ਹੁੰਦਾ ਉਹ ਯਾਰ ਮੀਟਿੰਗ ਨਾ ਨਾ ਸਰ ਤੁਸੀਂ ਯੂ ਆਰ ਰੋਂਗ ਸਰ ਜਾਂ ਤਾਂ ਆਈ ਐਮ ਰਾਈਟ ਨਾ ਨੋ ਨੋ ਨਾ ਤੁਸੀਂ ਯੂ ਆਰ ਰੋਂਗ ਸਰ ਤੁਸੀਂ ਜਾਂ ਤੁਸੀਂ ਆਫ ਡਿਊਟੀ ਹੈਗਾ ਤੁਸੀਂ ਕਿਸੇ ਨਾਲ ਆਫ ਨਹੀਂ ਹਾਂ ਬੀਟਿੰਗ ਕੀ ਹੁੰਦੀ ਹੈ ਤੁਸੀਂ ਤੁਸੀਂ ਮੇਰੀ ਗੱਲ ਸੁਣੋ ਸਰ ਤੁਸੀਂ ਇਹਨਾਂ ਲੇਡੀ ਨੂੰ ਅੰਦਰ ਕਿਉਂ ਲਗਾਇਆ ਕਿ ਇਹ ਬੀਟਿੰਗ ਕੀ ਹੁੰਦੀ ਹੈ ਤੁਸੀਂ ਅੰਦਰ ਕਿਉਂ ਲਗਾਇਆ ਖੱਚ ਕੇ ਤੇ ਲੇਡੀ ਨੂੰ ਅੰਦਰ ਗਈ ਦੱਸਾਂ ਦੱਸੋ ਕਿੱਥੇ ਠੀਕ ਲੱਗੀ ਉਹਤੇ ਦੂਜੇ ਪਾਸੇ ਪੀੜਤ ਔਰਤ ਨੇ ਕਿਹਾ ਕਿ ਇਸ ਐਸਐਚਓ ਨੇ ਆਪਣੀ ਗਲਤੀ ਮੰਨ ਲਈ ਤੇ ਮੁਆਫੀ ਮੰਗ ਲਈ ਹੈ ਜਿਸ ਕਰਕੇ ਅਸੀਂ ਮੁਆਫ ਕਰ ਦਿੱਤਾ ਕਿ ਅੱਗੇ ਤੋਂ ਕਿਸੇ ਵੀ ਮਹਿਲਾ ਦੇ ਨਾਲ ਅਜਿਹੀ ਬਦਤਮੀਜੀ ਨਾ ਕੀਤੀ ਜਾਵੇ ਉਹਤੇ ਹੀ ਮੌਕੇ ਦੇ ਉੱਤੇ ਪੁਲਿਸ ਦੇ ਹੋਰ ਅਧਿਕਾਰੀਆਂ ਨੂੰ ਸੱਦਿਆ ਗਿਆ। ਉਹਨਾਂ ਨੇ ਵੀ ਜਿਹੜਾ ਕਿ ਮਹਿਲਾ ਨੂੰ ਕਾਰਵਾਈ ਦਾ ਭਰੋਸਾ ਦਿੱਤਾ। ਜੀ ਮੈਂ ਇੱਥੋਂ ਹੀ ਜਾ ਰਹੀ ਸੀ ਸਟੇਸ਼ਨ ਦੇ ਵਿੱਚੋਂ ਤੇ ਉਹਨਾਂ ਨੇ ਪੀਤੀ ਹੋਈ ਉਹਨਾਂ ਨੇ ਮੈਨੂੰ ਰੋਕਿਆ ਤੇ ਮੇਰਾ ਇੱਕ ਫੈਮਲੀ 'ਚ ਮੈਂ ਫੋਨ ਲਾਇਆ ਹੋਇਆ ਸੀ ਮੈਂ ਫੋਨ ਸੁਣਦੀ ਸੀ ਮੈਨੂੰ ਕਹਿੰਦਾ ਰੁਕ ਤੇ ਮੈਂ ਰੁਕ ਗਈ ਮੈਂ ਕਹਾ ਹਾਂਜੀ ਸਰ ਪ੍ਰੋਬਲਮ ਕੀ ਆ ਤੇ ਉਹ ਕਹਿੰਦੇ ਵੀ ਤੂੰ ਕੌਣ ਆ ਕਿੱਥੇ ਜਾ ਰਹੀ ਹੈ ਮੈਂ ਕਹਾ ਸਰ ਮੈਂ ਕਹਿੰਦਾ ਮੈਂ ਆਪਣੇ ਬੱਚੇ ਨੂੰ ਲੈਣ ਜਾ ਰਹੀ ਆ ਤੇ ਉਹ ਕਹਿੰਦੇ ਵੀ ਤੂੰ ਹੋ ਕੋਣ ਫਿਰ ਐਦਾਂ ਕਹਿ ਕੇ ਮੈਨੂੰ ਗਾਲ ਕੱਢਣ ਲਾਪੇ ਤੇ ਮੈਨੂੰ ਜ਼ਬਰਦਸਤੀ ਅੰਦਰ ਲੈ ਕੇ ਜਾ ਰਹੇ ਨੇ ਹਾਂ ਉਹਨਾਂ ਨੇ ਡਰੈੱਸ ਪਾਈ ਹੋਈ ਆ ਤੇ ਸ਼ਰਾਬ ਪੀਤੀ ਹੋਈ ਆ ਹਾਂਜੀ ਤੇ ਉਹਨਾਂ ਨੂੰ ਮੈਂ ਬਹੁਤ ਮਨਾਉਣ ਦੀ ਕੋਸ਼ਿਸ਼ ਕੀਤੀ ਵੀ ਸਰ ਮੈਂ ਐਦਾਂ ਦੀ ਨਹੀਂ ਹੈਗੀ ਆ ਤੇ ਮੈਨੂੰ ਜਾਣ ਦੋ ਪਰ ਫਿਰ ਕਿੱਥੇ ਜੋਬ ਕਰਦੇ ਹੋ ਹਾਂਜੀ ਕਿੱਥੇ ਜੋਬ ਕਰਦੇ ਨੇ ਜਿਨ੍ਹਾਂ ਨੇ ਤੁਹਾਨੂੰ ਬਤਹਾਈ ਫਲੋਰ ਕਿੱਥੇ ਇਹ ਆਪਣੇ ਰੇਲਵੇ ਸਟੇਸ਼ਨ ਹਾਂਜੀ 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 ਐਸ ਐਚਓ ਹਨ ਐਸ ਐਚਓ ਹਾਂਜੀ ਦਿਦਾਰ ਸਿੰਘ ਜੀ ਹਾਂਜੀ ਫਿਰ ਕੀ ਗੱਲਬਾਤ ਹੋਈ ਤੇ ਉਹਨਾਂ ਨੂੰ ਮੈਂ ਬਹੁਤ ਰੋਕਣ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਨੇ ਫੇਰ ਵੀ ਜ਼ਬਰਦਸਤੀ ਮੈਨੂੰ ਹੱਥ ਲਾਉਣ ਦੀ ਮਤਲਬ ਕੋਸ਼ਿਸ਼ ਕੀਤੀ ਆ ਕਿ ਵੀ ਮੈਂ ਆਪਣੇ ਆਪ ਨੂੰ ਬਹੁਤ ਬਚਾਇਆ ਤੇ ਸਾਰੇ ਦੋ ਆਏ ਉਹਨਾਂ ਨੇ ਵੀ ਮੇਰੀ ਹੈਲਪ ਕੀਤੀ ਆ ਪਰ ਉਹਨਾਂ ਨੂੰ ਵੀ ਗਾਲਾਂ ਕੱਢਣ ਡਏ ਆ ਤੇ ਫੇਰ ਮੈਂ ਬਾਅਦ ਚੋਂ ਮੇਰੀ ਫੈਮਿਲੀ ਨੂੰ ਮੈਂ ਫੋਨ ਕਰਕੇ ਦੱਸਿਆ ਤੇ ਮੇਰੀ ਫੈਮਿਲੀ ਨੂੰ ਵੀ ਗਾਲਾਂ ਕੱਢ ਰਿਆ ਆ ਗੰਦੀਆਂ ਗੰਦੀਆਂ ਹਾਂਜੀ ਡ੍ਰਿੰਕ ਕੀਤੀ ਹੋਈ ਸੀ ਹਾਂਜੀ ਕੀ ਮੰਨ ਕਰਦੇ ਆ ਤੇ ਮੈਂ ਉਹਨਾਂ ਤੇ ਮੈਂ ਇਹ ਆਪਣਾ ਉਹਨਾਂ ਨੂੰ ਇਹ ਕਹਿ ਰਹੀ ਆ ਵੀ ਉਹਨਾਂ ਨੂੰ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ ਉਹਨਾਂ 'ਤੇ ਹਾਂਜੀ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਹਾਂਜੀ ਉਹਨਾਂ ਨੇ ਮੇਨਾਂ ਰੇਪ ਕਰਨ ਦੀ ਕੋਸ਼ਿਸ਼ ਕੀਤੀ ਆ ਹਾਂਜੀ ਹੱਥ ਹੱਥ ਲਾਇਆ ਮੇਸਰੀ ਨੂੰ ਮਤਲਬ ਟੱਚ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਮੈਨੂੰ ਖਿੱਚ ਕੇ ਅੰਦਰ ਲੈ ਕੇ ਜਾ ਰਿਹਾ ਸੀ ਹਾਂਜੀ ਉਹਨਾਂ ਨੇ ਮੈਨੂੰ ਥੱਪੜ ਵੀ ਮਾਰਿਆ ਮੈਨੂੰ ਸੂਚਨਾ ਮਿਲੀ ਸੀ ਚੌਂਕੀ ਵਾਲੇ ਵੱਲੋਂ ਕਿ ਇਦਾਂ ਨਾ ਜੀ ਆਪਣਾ ਮੁਲਾਜ਼ਮ ਉਹ ਦਿਸਾਂ ਸੀ ਉਹਨਾਂ ਨੇ ਕੋਈ ਲੇਡੀ ਲੰਘ ਰਹੀ ਸੀ ਮੋਬਾਈਲ ਤੇ ਗੱਲ ਕਰ ਰਹੀ ਉਹਨਾਂ ਤੇ ਬਹਿਸ ਬੁਸ ਹੋਈ ਆ ਜੀ ਕਿ ਉਹਨਾਂ ਕੋ ਕੁੜੀ ਕੰ ਲਈ ਬਤਮੀ ਜੀ ਕੀਤੀ ਆ ਮੈਂ ਆਇਆ ਕੁੜੀ ਨੂੰ ਪੁੱਛਿਆ ਬੇਟੀ ਨੂੰ ਜੀ ਪੁੱਤਰ ਜੀ ਕੀ ਹੈ ਤੁਹਾਨੂੰ ਕੀ ਕੋਈ ਪ੍ਰੋਬਲਮ ਆ ਦੱਸੋ ਕੀ ਕੀਤਾ ਉਹਨਾਂ ਤਰਫੋਂ ਦੱਸੀ ਸਾਡੇ ਨਾਲ ਗੱਲ ਸਾਨੂੰ ਕਿ ਹੁਣ ਸਾਡੇ ਉਹ ਮੁਲਾਜ਼ਮ ਨੇ ਇਹਨਾਂ ਕੋ ਬਸੋਰੀ ਫੀਲ ਕਰ ਲਈ ਆ ਕਿ ਗਾਂਵ ਪੇ ਇੱਕ ਚ ਇਦਾਂ ਨਹੀਂ ਹੋਏਗਾ ਤੇ ਬੱਚਾ ਵੀ ਉਹ ਸਹਿਮਤ ਹੋ ਗਿਆ ਕਹਿੰਦਾ ਮੈਂ ਕੋਈ ਗੱਲ ਵੀ ਨਹੀਂ ਕੋਣੀ ਰਿਟਰਨ ਸਟੇਟਮੈਂਟ ਨੂੰ ਕਿਹਾ ਸੀ ਉਹ ਕਹਿੰਦੇ ਨਹੀਂ ਮੈਨੂੰ ਜੀ ਤਸਦੀ ਹੈ ਮੇਰੀ ਕਿ ਚਲੋ ਗਾਂਵ ਤੋਂ ਇੱਥੋਂ ਅਸੀਂ ਲੰਘਦੇ ਆ ਸਾਡਾ ਰੂਟੀਨ ਤੇ ਲੰਘਣਾ ਲੰਘ ਹੈਗਾ ਕਿ ਸਾਨੂੰ ਕੋਈ ਗਾਂਵ ਪਰੇਸ਼ਾਨ ਠੀਕ ਹੈ ਜੀ ਉਹਨਾਂ ਕੋਈ ਸਟੇਟਮੈਂਟ ਨਹੀਂ ਦਿੱਤੀ ਰਿਟਰਨ ਸਾਨੂੰ ਉਹਨਾਂ ਕਿਹਾ ਸੀ ਉਹ ਸੈਟੀਸਫਾਈ ਨਹੀਂ ਹੋਣ ਓਕੇ ਜੀ ਖੈਰ ਦੇਖਿਆ ਜਾਬੇ ਕਿ ਜਿਹੜੇ ਸਾਡੇ ਲੋਕਾਂ ਦੀ ਸੁਰੱਖਿਆ ਦੇ ਵਿੱਚ ਪੁਲਿਸ ਮੁਲਾਜ਼ਮਾਂ ਨੂੰ ਤਣਾਤ ਕੀਤਾ ਗਿਆ ਜੇਕਰ ਉਹੀ ਅਜਿਹੇ ਹਰਕਤਾਂ ਕਰਨਗੇ ਤੇ ਫਿਰ ਹੋਰ ਲੋਕਾਂ ਤੇ ਕੀ ਉਮੀਦ ਕੀਤੀ ਜਾ ਸਕਦੀ